ਤੇ ਦੁੱਧ ਦਾ ਬਾਈ ਇਹਦਾ ਕੀ ਰਿਕਾਰਡ ਸੀ?
ਇਹਦਾ 18 ਕਿਲੋ ਦਾ ਰਿਕਾਰਡ ਹੈ ਵੀਰੇ ਇਹਦਾ ਆਪਣੇ ਕੋਲੇ।
ਠੀਕ ਆ।
ਹਾਂਜੀ, ਗਾਂ ਇਹਦੀ ਹੁਣ ਝੋਟੀ ਨੂੰ ਸੂਈ ਹੋਈ ਆ, ਉਹਦੇ ਥੱਲੇ 14 ਕਿਲੋ 700 ਗ੍ਰਾਮ ਦੁੱਧ ਹੈ ਵੀਰੇ।
ਠੀਕ ਆ, ਪਹਿਲਣ।
ਹਾਂਜੀ ਹਾਂਜੀ।
ਸਵਾਗਤ ਆ ਮਿੱਤਰੋ PB29 Dhudike channel ਤੇ। ਚੰਗੇ ਦੁੱਧ ਦੀ ਮਾਲਕਣ ਤੇ ਗਾਂ ਚੰਗੇ ਬੱਚੇ ਪੈਦਾ ਕਰਨ ਵਾਲੀ ਕੋਈ ਕੋਈ ਵਿਰਲੀ ਮੱਝ ਹੀ ਹੁੰਦੀ ਆ। ਬਾਈ ਹੁਣਾਂ ਦੇ ਦੱਸਣ ਮੁਤਾਬਕ ਆਪ ਇਹ 18 ਕਿਲੋ ਦੀ ਮਾਲਕਣ ਆ ਤੇ ਇਹ ਗਾਂ ਜਿਹੜੇ ਬੱਚੇ ਪੈਦਾ ਕਰਦੀ ਆ, ਪਲੂਣ ਝੋਟੀ ਇਹਦੀ ਪਹਿਲੇ ਸੂਏ 14 ਕਿਲੋ 700 ਗ੍ਰਾਮ ਤੇ ਚੱਲ ਰਹੀ ਆ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਆਪਾਂ ਵੀਡੀਓ ਦੇ ਵਿੱਚ ਲਵਾਂਗੇ। ਮੁੱਲ ਵੀ ਬਾਈ ਨੇ ਇਹਦਾ ਵੀਡੀਓ ਦੇ ਵਿੱਚ ਹੀ ਕਰਤਾ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਆ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਤੁਸੀਂ ਸੁਣਾਓ, ਠੀਕ ਵਧੀਆ ਜੀ?
ਹਾਂਜੀ ਹਾਂਜੀ, ਵਧੀਆ। ਤੇ ਵੀਰੇ ਅੱਜ ਕਿੰਨੇ ਪਸ਼ੂ ਸੇਲ ਤੇ ਆਪਣੇ ਕੋਲੇ?
ਸੇਲ ਤੇ ਵੀਰੇ ਤਿੰਨ ਪਸ਼ੂ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ।
ਤੇ ਕੀ ਹਿਸਾਬ ਕਿਤਾਬ ਆ, ਆਪਾਂ ਜਿਹੜੀ ਮੱਝ ਕੋਲੇ ਖੜੇ ਆ?
ਹਾਂਜੀ।
ਤੇ ਇਹ ਕਿਵੇਂ ਸੂਏ ਮੱਝ ਆ?
ਇਹ ਨੇ ਚੌਥੇ ਸੂਏ ਸੂਣਾ ਵੀਰੇ ਨੇ।
ਠੀਕ ਆ ਜੀ।
ਹਾਂਜੀ।
ਸਹੀ ਆ। ਤੇ ਦੁੱਧ ਦਾ ਬਾਈ ਇਹਦਾ ਕੀ ਰਿਕਾਰਡ ਸੀ?
ਇਹਦਾ 18 ਕਿਲੋ ਦਾ ਰਿਕਾਰਡ ਹੈ ਵੀਰੇ ਇਹਦਾ ਆਪਣੇ ਕੋਲੇ।
ਠੀਕ ਆ।
ਹਾਂਜੀ, ਤੇ ਗਾਂ ਇਹਦੀ ਹੁਣ ਝੋਟੀ ਨੂੰ ਸੂਈ ਹੋਈ ਆ, ਉਹਦੇ ਥੱਲੇ 14 ਕਿਲੋ 700 ਗ੍ਰਾਮ ਦੁੱਧ ਹੈ ਵੀਰੇ।
ਠੀਕ ਆ, ਪਹਿਲਣ।
ਹਾਂਜੀ ਹਾਂਜੀ।
ਬਹੁਤ ਵਧੀਆ ਰਿਕਾਰਡ ਆ। ਤੇ ਆਪਾਂ ਇਹਦਾ ਕਢਾਈਏ ਗੇੜਾ ਕੇਰਾਂ?
ਹਾਂਜੀ, ਕਢਾ ਦਿੰਦੇ ਵੀਰੇ।
ਠੀਕ ਹੈ ਜੀ, ਲੈ ਆ ਵੀਰੇ।
ਮਿੱਤਰੋ, ਵਪਾਰ ਦਾ ਕੰਮ ਆ ਬਾਈ ਹੁਣਾਂ ਦਾ, ਚੰਗੇ ਪਸ਼ੂ ਲਿਆ ਕੇ ਸੇਲ ਕਰਦੇ ਆ। ਵਪਾਰੀ ਦੇ ਨਾਂ ਤੇ ਡਰਿਆ ਨਾ ਕਰੋ, ਕਿਉਂਕਿ ਵਪਾਰੀ ਨਾਲ ਸੌਦਾ ਜਿਹੜਾ ਤੁਹਾਡਾ ਉਹ ਰਲ ਜਾਂਦਾ। ਕਈ ਵਾਰੀ ਆਮ ਘਰਾਂ ਦੇ ਵਿੱਚੋਂ ਆਪਣਾ ਜਿਹੜਾ ਚੰਗਾ ਪਸ਼ੂ ਲੈਣਾ ਹੁੰਦਾ, ਉੱਥੇ ਸੌਦਾ ਨਹੀਂ ਰਲਦਾ। ਵਪਾਰੀ ਦੀ ਜਿਹੜੀ ਖੇਡ ਹੁੰਦੀ ਸਾਰੀ 2-4 ਹਜ਼ਾਰ ਦੀ ਖੇਡ ਹੁੰਦੀ, ਉਹਨੇ ਉਹੀ 2-4 ਹਜ਼ਾਰ ਕੱਢ ਕੇ ਤੇ ਗਾਂਹ ਹੋਰ ਪਸ਼ੂ ਲੈ ਆਉਣਾ ਹੁੰਦਾ।
ਆ ਜਾ ਵੀਰੇ।
ਤੇ ਜਿਹੜੀ ਨਿਰਖ ਪਰਖ ਆ, ਤੁਸੀਂ ਆਪ ਘਰੇ ਜਾ ਕੇ ਬਾਈ ਹੁਣਾਂ ਦੇ ਚੈੱਕ ਕਰਕੇ ਤੇ ਆਪਦੀ ਤਸੱਲੀ ਨਾਲ ਕਰਨੀ ਆ ਤੇ ਸੌਦਾ ਤੁਹਾਡਾ ਰਲ ਜੂਗਾ। ਬਾਈ ਹੁਣਾਂ ਨੂੰ ਲਾ ਲਿਓ ਫੋਨ।
ਹਾਂਜੀ ਦੋਸਤੋ।
ਸੂਏ ਪਿਆ ਪਸ਼ੂ ਠੰਡਾ ਸੀਲ ਤਾਂ ਹੁੰਦਾ ਹੀ ਆ ਮਿੱਤਰੋ। ਬਾਈ ਨੇ ਪੂਰਾ ਹੱਥ ਪੱਲਾ ਫੇਰ ਕੇ ਦਿਖਾਤਾ, ਥਣਾਂ ਥੁਣਾਂ ਨੂੰ ਚੈੱਕ ਕਰਾਤਾ ਹੱਥ ਲਾ ਕੇ ਵੀ ਮੱਝ ਠੰਡੀ ਸੀਲ ਆ। ਤੇ ਰੇਟ ਬਾਰੇ ਗੱਲ ਕਰਦੇ ਆ।
ਹਾਂ ਪ੍ਰਿਤਪਾਲ ਵੀਰੇ, ਇਹ ਦੂਜਾ ਰੇਟ ਰੂਟ ਫਿਰ ਕੀ ਰੱਖਿਆ ਇਹਦਾ ਮੱਝ ਦਾ?
ਵੀਰੇ ਮੁੱਲ ਇਹਦਾ 1.65 ਆ, ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ, ਮਾਣ ਤਾਣ ਹੋ ਜਾਊਗਾ ਬਾਈ।
ਹਾਂਜੀ।
ਤੇ ਪ੍ਰਿਤਪਾਲ, ਨੰਬਰ ਵੀਰੇ ਆਪਣਾ?
78375 46341।
ਕਿੰਨਾ? ਦੁਬਾਰਾ ਬੋਲ ਦਿਓ।
78375 46341।
ਠੀਕ ਆ, ਤੇ ਲੋਕੇਸ਼ਨ ਵੀ ਵੀਰੇ ਆਪਣੀ ਬੋਲ ਦਿਓ।
ਮੇਰਾ ਵੀਰੇ ਡਿਸਟ੍ਰਿਕਟ ਲੁਧਿਆਣਾ, ਕੌਂਕੇ ਕਲਾਂ ਪਿੰਡ ਆ, ਜਗਰਾਉਂ ਸ਼ਹਿਰ ਤੇ ਨਾਨਕਸਰ ਦੇ ਲਾਗੇ ਰਹਿੰਦਾ ਬਿਲਕੁਲ ਪਿੰਡ। ਹਾਂਜੀ।
ਠੀਕ ਹੈ।
ਇੱਕ ਨੰਬਰ ਆ ਵੀਰ ਦਾ ਸਾਡਾ ਨੋਟ ਕਰ ਲਈ, ਮੇਰੇ ਨਾਲ ਹੁੰਦਾ।
ਹਾਂਜੀ, ਬੋਲ ਦਿਓ ਵੀਰੇ।
75086।
ਹਾਂਜੀ।
70440।
ਦੁਬਾਰਾ ਫਿਰ ਬੋਲ ਦਿਓ ਇੱਕ ਵਾਰੀ।
75086।
ਹਾਂਜੀ।
70440।
70440। ਠੀਕ ਆ ਵੀਰੇ, ਬਹੁਤ ਵਧੀਆ ਵੀਰੇ।
ਮਿੱਤਰੋ, ਤੁਹਾਡੇ ਚੰਗੇ ਪਸ਼ੂ ਦੀ ਭਾਲ ਜਿਹੜੀ ਅੱਜ ਆਪਾਂ ਕਰਤੀ ਆ ਖਤਮ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਈ ਨਾਲ ਕਰ ਲਿਓ ਸੰਪਰਕ।
ਤੁਸੀਂ ਵੀ ਆਪਣੇ ਫਾਰਮ ਦੀ ਵੀਡੀਓ ਬਣਵਾਉਣ ਦੇ ਲਈ ਪੇਜ ਦੇ ਉੱਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਹੋਰ ਵੀਡੀਓ ਦੇਖਣ ਲਈ।
ਠੀਕ ਹੈ ਜੀ।
ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ ਆ ਦੋਸਤੋ।